ਸਤਿ ਸ਼੍ਰੀ ਅਕਾਲ, TCF sports Barnala. ਆਪਣੇ ਪਿੰਡਾਂ ਵਾਲੇ ਭਰਾਵਾਂ ਨੂੰ ਐਡਰੈਸ ਲੱਭਣ 'ਚ ਤੇ ਦੁਕਾਨ ਦਾ ਬਹੁਤ ਘੱਟ ਪਤਾ ਹੈਗਾ, ਤਾਂ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਆਪਣੀ ਦੁਕਾਨ ਦਾ ਨਾਮ ਹੈਗਾ ਜੀ TCF ਤੇ ਸਾਰੇ ਤਰ੍ਹਾਂ ਦੀਆਂ ਆਪਣੇ ਕੋਲੇ ਸਪੋਰਟਸ ਦੇ ਰਿਲੇਟਡ, ਖੇਡਾਂ ਦੇ ਰਿਲੇਟਡ ਆਪਣੇ ਕੋਲ ਸਾਰਾ ਸਮਾਨ ਮਿਲ ਜਾਂਦਾ। ਤੇ ਬੈਟ ਬਾਲ ਦੀ ਗੱਲ ਕਰ ਲਓ, ਠੀਕ ਹੈ, ਜਰਸੀਆਂ ਦੀ ਗੱਲ ਕਰ ਲਓ, ਫੁੱਟਬਾਲ, ਵਾਲੀਬਾਲ, ਹਰੇਕ ਤਰ੍ਹਾਂ ਦੀ ਕੋਈ ਵੀ ਖੇਡ ਆ, ਆਪਣੇ ਕੋਲੇ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣਗੀਆਂ। ਤੇ ਡਰੈਸਾਂ ਤੋਂ ਲੈ ਕੇ, ਕਿਟਾਂ ਤੋਂ ਲੈ ਕੇ ਟਰੋਫੀਆਂ, ਕੋਈ ਟੂਰਨਾਮੈਂਟ ਚੱਲ ਰਹੇ ਆ ਹੁਣ ਕਬੱਡੀ ਦੇ, ਹੈਂਡਬਾਲ, ਬਾਸਕਟਬਾਲ, ਕਿਸੇ ਵੀ ਤਰ੍ਹਾਂ ਦੀਆਂ ਤੁਹਾਨੂੰ ਕੋਈ ਵੀ ਖੇਡ ਦੇ ਰਿਲੇਟਡ ਕੱਪ ਬਣਵਾਉਣੇ ਆ, ਟਰੋਫੀਆਂ ਬਣਵਾਉਣੀਆਂ, ਬੂਟ ਚਾਹੀਦੇ ਆ, ਫੁੱਟਬਾਲ ਦੇ ਸਟੱਡ ਚਾਹੀਦੇ ਆ, ਤੁਹਾਨੂੰ ਆਪਣੇ ਕੋਲ ਇਕੱਲੀ ਇਕੱਲੀ ਚੀਜ਼ ਮਿਲੂਗੀ। ਰਨਿੰਗ ਲਈ ਸ਼ੂਜ਼ ਮਿਲਣਗੇ, ਬਾਕਸਿੰਗ ਦਾ ਸਮਾਨ ਤੇ ਕਿੱਕ ਬਾਕਸਿੰਗ, ਕਿਸੇ ਵੀ ਆਪਣੇ ਭਰਾਵਾਂ ਨੇ ਤੇ ਸਮਾਨ ਲੈਣਾ ਤਾਂ ਆਪਣੇ ਕੋਲੇ ਕੋਟ ਰੋਡ ਤੇ ਕਚਹਿਰੀਆਂ ਵਾਲੇ ਪੁਲ ਦੇ ਥੱਲੇ ਆਪਣੀ ਦੁਕਾਨ ਆ, ਜਿੱਥੇ ਦਿੱਲੀ ਸ਼ੀਸ਼ਿਆਂ ਵਾਲੇ ਦੀ ਦੁਕਾਨ ਆ, ਖਾਨ ਸ਼ੀਸ਼ੇ ਵਾਲੇ ਦੀ ਦੁਕਾਨ ਆ, ਉਹਦੇ ਨਾਲ ਆਪਣਾ ਇਹ ਸਟੋਰ ਆ ਜੀ। ਤੇ ਕਿਸੇ ਵੀ ਚੀਜ਼ ਲਈ ਤੁਸੀਂ ਕੰਟੈਕਟ ਕਰ ਸਕਦੇ ਹੋ ਸਾਨੂੰ। ਵਧੀਆ ਸਸਤੇ ਭਾਅ 'ਤੇ ਤੁਹਾਨੂੰ ਚੀਜ਼ਾਂ ਮਿਲਣਗੀਆਂ, ਜੈਨੂਅਨ ਰੇਟ ਹੋਣਗੇ। ਤੇ ਐਨਕਾਂ ਤੋਂ ਲੈ ਕੇ ਸਪੋਰਟਸ ਦੀਆਂ ਹਰ ਇੱਕ ਚੀਜ਼ ਤੁਹਾਨੂੰ ਸਾਡੇ ਸਟੋਰ ਤੋਂ ਮਿਲੂਗੀ। ਤੇ cricket ਦੇ ਲਈ ਪੈਡਾਂ, ਹਲਕੀਆਂ ਪੈਡਾਂ, ਮੋਲਡਡ ਪੈਡਾਂ ਤੇ ਜਿੰਮ ਦਾ ਸਮਾਨ, ਕਿੱਟ ਬੈਗ, ਜਿਨ੍ਹਾਂ ਨੇ ਆਪਦੇ ਬੱਚਿਆਂ ਨੂੰ cricket 'ਚ ਪਾਉਣਾ, ਨਵੀਆਂ ਖੇਡਾਂ 'ਚ ਪਾਉਣਾ, ਉਹ ਆਪਾਂ ਨੂੰ ਸੰਪਰਕ ਕਰ ਸਕਦੇ ਹੋ। ਤੇ ਹਾਕੀ ਹੋ ਗਈ, ਬੈਡਮਿੰਟਨ, ਗੋਲਾ, ਜਿੰਮ ਦੇ ਰਿਲੇਟਡ ਗਲਵਜ਼ ਵਗੈਰਾ, ਸਭ ਕੁਝ ਤੁਹਾਨੂੰ ਆਪਣੇ ਸਟੋਰ ਤੇ ਮਿਲੂਗਾ ਜੀ। ਤੇ ਇਹ ਹੁਣ ਮੈਂ ਤੁਹਾਨੂੰ ਆਪਣੀ ਲੋਕੇਸ਼ਨ ਦਿਖਾ ਦਿੰਦਾ ਗਾ, ਕਿਉਂਕਿ ਨਵਾਂ ਆਪਣਾ ਕੰਮ ਆ ਜੀ, ਲੋਕੇਸ਼ਨ ਦਾ ਬਹੁਤ ਘੱਟ ਜਣਿਆਂ ਨੂੰ ਪਤਾ। ਇੱਧਰਲੀ ਸਾਈਡ ਹੈਗਾ ਜੀ ਆਪਣਾ ਕਚਹਿਰੀ ਚੌਂਕ, ਆਹ ਪੁਲ ਲੰਘ ਜਾਂਦੇ ਆ ਉੱਪਰ ਦੀ ਆਪਾਂ, ਤੇ ਤਾਂ ਕਰਕੇ ਪਤਾ ਨਹੀਂ ਲੱਗਦਾ। ਤੇ ਇੱਧਰ ਵਾਲੀ ਸਾਈਡ ਹੈਗੀ ਆ ਜੀ ਆਪਣੇ SD college ਦੇ ਫਾਟਕ, ਤੇ ਆਹ ਪੁਲ ਦੇ ਨੀਚੇ ਆਪਣੀ ਦੁਕਾਨ ਆ ਜੀ, ਸਟੋਰ ਆਪਣਾ। ਆਹ ਬੋਰਡ ਲੱਗਿਆ ਪਿਆ ਤੇ ਸਾਰੇ ਭਰਾ ਆਪਣੇ ਕੋਲੇ ਵਿਜ਼ਿਟ ਕਰ ਸਕਦੇ ਆ। ਤੇ ਆਹ ਫਲਾਈਓਵਰ ਤੇ ਆਪਣਾ ਪਿੱਲਰ ਤੇ ਬੋਰਡ ਵੀ ਲੱਗਿਆ ਹੋਇਆ।
ਤੇ ਜ਼ਰੂਰ ਵਿਜ਼ਿਟ ਕਰੋ ਜੀ ਸਾਰੇ ਭਰਾ, ਤੇ ਵੱਡੇ ਬਜ਼ੁਰਗਾਂ ਨੂੰ ਵੀ ਕਹਿਣਾ ਆ, ਬੱਚਿਆਂ ਨੂੰ ਸਪੋਰਟਸ ਦੇ ਵਿੱਚ ਪਾਓ ਜਿੰਨਾ ਹੋ ਸਕਦਾ, ਜ਼ਿਆਦਾ ਤੋਂ ਜ਼ਿਆਦਾ ਸਪੋਰਟਸ ਦੇ ਵਿੱਚ ਲੈ ਕੇ ਆਓ ਬੱਚਿਆਂ ਨੂੰ। ਤੇ ਇੱਧਰਲੀ ਸਾਈਡ ਕਚਹਿਰੀ ਚੌਂਕ, ਤੇ ਆਪਣੇ ਉੱਪਰ ਵੀ ਵੈਸੇ ਬੋਰਡ ਲੱਗੇ ਹੋਏ ਆ ਬਿਲਡਿੰਗ ਤੇ, ਤੁਸੀਂ ਚੈੱਕ ਕਰ ਸਕਦੇ ਹੋ, ਦੋਵੇਂ ਸਾਈਡ ਹੀ ਆਪਣੇ ਬੋਰਡ ਲੱਗੇ ਹੋਏ ਆ। ਤੇ ਜ਼ਰੂਰ ਮੌਕਾ ਦਿਓ ਜੀ ਸੇਵਾ ਦਾ, ਵਧੀਆ ਚੀਜ਼, ਵਧੀਆ ਕੁਆਲਿਟੀ, ਸਪੋਰਟਸ ਦੇ ਰਿਲੇਟਡ ਕੋਈ ਵੀ ਚੀਜ਼ ਚਾਹੀਦੀ ਹੈ, ਜ਼ਰੂਰ ਵਿਜ਼ਿਟ ਕਰਿਓ ਜੀ। ਧੰਨਵਾਦ।